ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਖੰਨਾ ਪੁਲਿਸ ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ ਸਰਬਜੀਤ ਕੌਰ, daughter of Kulwant Singh, resident of Dhamot Kalan, ਉਸ ਤੋਂ ਸਾਨੂੰ ਵੀਹ ਗ੍ਰਾਮ ਨਸ਼ੀਲਾ ਪਾਊਡਰ ਅਤੇ ਬੱਤੀ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ।
ਸਰ, ਜਿਹੜੀ ਇਹ ਲੜਕੀ ਕਾਬੂ ਕੀਤੀ ਗਈ ਹੈ, ਕਿ ਇਹ ਨਸ਼ੀਲਾ ਪਾਊਡਰ ਵੇਚਣ ਦਾ ਵਪਾਰ ਕਰਦੀ ਸੀ?
ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ ਵੀਹ ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਈ ਸੀ?
ਉਹ ਅਸੀਂ ਹਜੇ ਫਾਰਵਰਡ ਤੇ backward linkages we are investigating.
Sir, ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਸ ਲੜਕੀ ਦੇ ਉੱਤੇ ਪਹਿਲਾਂ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ।
ਸਰ, ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ?
ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ। ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਖੰਨਾ ਪੁਲਿਸ ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ ਸਰਬਜੀਤ ਕੌਰ, daughter of Kulwant Singh, resident of Dhamot Kalan, ਉਸ ਤੋਂ ਸਾਨੂੰ ਵੀਹ ਗ੍ਰਾਮ ਨਸ਼ੀਲਾ ਪਾਊਡਰ ਅਤੇ ਬੱਤੀ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ।
ਸਰ, ਜਿਹੜੀ ਇਹ ਲੜਕੀ ਕਾਬੂ ਕੀਤੀ ਗਈ ਹੈ, ਕਿ ਇਹ ਨਸ਼ੀਲਾ ਪਾਊਡਰ ਵੇਚਣ ਦਾ ਵਪਾਰ ਕਰਦੀ ਸੀ?
ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ ਵੀਹ ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਈ ਸੀ?
ਉਹ ਅਸੀਂ ਹਜੇ ਫਾਰਵਰਡ ਤੇ backward linkages we are investigating.
Sir, ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਸ ਲੜਕੀ ਦੇ ਉੱਤੇ ਪਹਿਲਾਂ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ।
ਸਰ, ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ?
ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ। ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਖੰਨਾ ਪੁਲਿਸ ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ ਸਰਬਜੀਤ ਕੌਰ, daughter of Kulwant Singh, resident of Dhamot Kalan, ਉਸ ਤੋਂ ਸਾਨੂੰ ਵੀਹ ਗ੍ਰਾਮ ਨਸ਼ੀਲਾ ਪਾਊਡਰ ਅਤੇ ਬੱਤੀ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ।
ਸਰ, ਜਿਹੜੀ ਇਹ ਲੜਕੀ ਕਾਬੂ ਕੀਤੀ ਗਈ ਹੈ, ਕਿ ਇਹ ਨਸ਼ੀਲਾ ਪਾਊਡਰ ਵੇਚਣ ਦਾ ਵਪਾਰ ਕਰਦੀ ਸੀ?
ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ ਵੀਹ ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਈ ਸੀ?
ਉਹ ਅਸੀਂ ਹਜੇ ਫਾਰਵਰਡ ਤੇ backward linkages we are investigating.
Sir, ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਸ ਲੜਕੀ ਦੇ ਉੱਤੇ ਪਹਿਲਾਂ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ।
ਸਰ, ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ?
ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ। ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ ਖੰਨਾ ਪੁਲਿਸ ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ ਸਰਬਜੀਤ ਕੌਰ, daughter of Kulwant Singh, resident of Dhamot Kalan, ਉਸ ਤੋਂ ਸਾਨੂੰ ਵੀਹ ਗ੍ਰਾਮ ਨਸ਼ੀਲਾ ਪਾਊਡਰ ਅਤੇ ਬੱਤੀ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ।
ਸਰ, ਜਿਹੜੀ ਇਹ ਲੜਕੀ ਕਾਬੂ ਕੀਤੀ ਗਈ ਹੈ, ਕਿ ਇਹ ਨਸ਼ੀਲਾ ਪਾਊਡਰ ਵੇਚਣ ਦਾ ਵਪਾਰ ਕਰਦੀ ਸੀ?
ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ ਵੀਹ ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆਈ ਸੀ?
ਉਹ ਅਸੀਂ ਹਜੇ ਫਾਰਵਰਡ ਤੇ backward linkages we are investigating.
Sir, ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਸ ਲੜਕੀ ਦੇ ਉੱਤੇ ਪਹਿਲਾਂ ਤਿੰਨ ਸੌ ਦੋ ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ।
ਸਰ, ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ?
ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ।